ਹਾਂਜੀ, ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਕੋਈ ਨਵੀਆਂ ਗੱਲਾਂ ਬਾਤਾਂ ਦੇ ਨਾਲ ਅੱਜ ਅਸੀਂ ਫੇਰ ਕੋਈ ਨਵੀਂ ਜਾਣਕਾਰੀ ਦੇਣ ਲੱਗੇ ਆਂ। ਅੱਜ ਅਸੀਂ ਇਹ ਕਹਿਣ ਲੱਗੇ ਹਾਂ ਕਿ ਜੋ ਸਾਹਿਬ ਸ੍ਰੀ ਗੁਰੂ ਨਾਨਕ ਸਾਹਿਬ ਜੀ ਜਗਤ ਦੇ ਗੁਰੂ ਹੋਏ ਸੀ, ਉਹਨਾਂ ਨੇ ਜਗਤ ਦੇ ਲੋਕਾਂ ਨੂੰ ਸੱਚ ਦਾ ਹੋਕਾ ਮਾਰਿਆ ਸੀ, ਸੱਚ ਦੀ ਸਿੱਖਿਆ ਦਿੱਤੀ ਸੀ ਵੀ ਜਾਣੇ ਕਿ ਮਾੜਿਆਂ ਕੰਮਾਂ ਤੋਂ, ਸਾਰੀਆਂ ਜਿਹੜੀਆਂ ਕੁਰੀਤੀਆਂ ਬੰਦੇ ਦੇ ਵਿੱਚ, ਉਹ ਤੋਂ ਮਤਲਬ ਵੀ ਦੂਰ ਰਹਿਣ ਦਾ ਹੋਕਾ ਦਿੱਤਾ ਸੀ। ਠੱਗੀ, ਬੇਈਮਾਨੀ, ਰਿਸ਼ਵਤਖੋਰੀ, ਭ੍ਰਸ਼ਟਾਚਾਰ, ਜਾਣੀ ਕਿ ਸਾਰਿਆਂ ਤੋਂ ਦੂਰ ਰਹਿਣ ਦਾ ਹੋਕਾ ਮਾਰਿਆ ਸੀ ਸਾਹਿਬ ਸ੍ਰੀ ਗੁਰੂ ਨਾਨਕ ਸਾਹਿਬ ਨੇ। ਪਰ ਉਸ ਦੀ ਸਿੱਖਿਆ ਨੂੰ ਅੱਜ ਲੋਕ ਕਿੰਨਾ ਕੁ ਮੰਨਦੇ ਹਨ? ਨਸ਼ੇ, ਠੱਗੀ, ਬੇਈਮਾਨੀ, ਰਿਸ਼ਵਤਖੋਰੀ, ਕੀ ਅਸੀਂ ਸਾਹਿਬ ਸ੍ਰੀ ਗੁਰੂ ਨਾਨਕ ਸਾਹਿਬ ਦੇ ਹੋਕੇ ਨੂੰ ਮੰਨਿਆ? ਜਗਤ ਦੇ ਗੁਰੂ ਕਹਿਣਾ ਸੌਖਾ ਹੈ, ਪਰ ਉਹ ਜੋ ਸਾਨੂੰ ਸਿੱਖਿਆ ਦੇ ਕੇ ਗਏ, ਜਿਹੜੀ ਸਿੱਖਿਆ ਦੇ ਨਾਲ ਸਾਨੂੰ ਜੋੜ ਕੇ ਗਏ, ਕੀ ਅਸੀਂ ਉਸ ਨੂੰ ਮੰਨਿਆ? ਅੱਜ ਕਿੰਨੀਆਂ ਕੁਰੀਤੀਆਂ, ਠੱਗੀ, ਬੇਈਮਾਨੀ, ਰਿਸ਼ਵਤਖੋਰੀ ਕਿੱਥੇ ਅੱਜ ਚਰਨ ਸੀਮਾ ਉੱਤੇ ਪੁੱਜ ਗਈ। ਜੇ ਅਸੀਂ ਉਸ ਗੁਰੂ ਦੀ ਗੱਲ ਨੂੰ ਮੰਨਦੇ, ਉਹਨਾਂ ਦੇ ਬਚਨਾਂ ਨੂੰ ਮੰਨਦੇ, ਉਹਨਾਂ ਦੇ ਹੁਕਮ ਨੂੰ ਮੰਨਦੇ, ਤੇ ਆਹ ਚੀਜ਼ਾਂ ਤਾਂ ਅੱਜ ਫਿਰ ਹੋਣੀਆਂ ਨਹੀਂ ਚਾਹੀਦੀਆਂ ਸੀ। ਜਿਹੜੇ ਕਹਿੰਦੇ ਅਸੀਂ ਉਸ ਨੂੰ ਮੰਨਦੇ ਆਂ, ਉਹਦੇ ਹੁਕਮ ਨੂੰ, ਉਹਦੇ ਬਚਨ ਨੂੰ ਮੰਨਣਾ ਵੀ ਜੋ ਉਹ ਸਾਨੂੰ ਸਿੱਖਿਆ ਦੇ ਕੇ ਗਏ, ਉਹ ਕੰਮ ਅਸੀਂ ਨਹੀਂ ਕਰਨਾ। ਉਹ ਸਾਨੂੰ ਚੰਗੇ ਕੰਮਾਂ ਦੀ ਸਿੱਖਿਆ ਦੇ ਕੇ ਗਏ ਆ ਵੀ ਚੰਗੇ ਕੰਮ ਕਰਨੇ ਆ। ਮੰਨ ਕੇ ਚੱਲੋ ਪਿੰਡ ਦੇ ਵਿੱਚ ਕੋਈ ਹੋਕਾ ਦਿੰਦੇ ਆ ਪਿੰਡ ਦੇ ਵਿੱਚ ਕਈ ਵਾਰੀ ਵੀ ਅੱਜ ਤੁਹਾਨੂੰ ਪੈਨਸ਼ਨਾਂ ਮਿਲਣੀਆਂ ਜਾਂ ਅੱਜ ਨਰੇਗਾ ਚੱਲਣੀ, ਉਹ ਹੋਕਾ ਕਿਵੇਂ ਸੁਣ ਜਾਂਦਾ ਹੈ? ਤੇ ਸ੍ਰੀ ਗੁਰੂ ਨਾਨਕ ਸਾਹਿਬ ਨੇ ਜੋ ਜਗਤ ਦੇ ਹੋਕਾ ਹੋਕਾ ਮਾਰਿਆ ਜਗਤ ਦੇ ਲੋਕਾਂ ਨੂੰ, ਉਹ ਸੁਣਦਾ ਹੀ ਨਹੀਂ। ਉਹਨੇ ਜਿੰਨਾ ਵੀ ਹੋਕਾ ਮਾਰਿਆ ਸੱਚ ਦਾ ਮਾਰਿਆ, ਸੱਚ ਦਾ ਉਪਦੇਸ਼ ਦਿੱਤਾ ਹੈ ਤੇ ਸੱਚ ਹੱਕ ਦੀ ਕਮਾਈ ਕਰਨ ਦਾ ਉਪਦੇਸ਼ ਦਿੱਤਾ ਸਾਹਿਬ ਸ੍ਰੀ ਗੁਰੂ ਨਾਨਕ ਸਾਹਿਬ ਨੇ। ਫਿਰ ਉਹਨਾਂ ਨੇ ਇਹ ਵੀ ਬਚਨ ਕੀਤੇ ਆ ਵੀ ਸੱਚ ਹੱਕ ਦੀ ਕਮਾਈ ਵੱਧਦੀ ਤੇ ਫੁੱਲਦੀ ਹੈ, ਬੰਦੇ ਦੇ ਵਿੱਚ ਤਾਕਤ ਪੈਦਾ ਹੁੰਦੀ ਹੈ, ਬੰਦਾ ਕਿਸੇ ਵੀ ਜਗ੍ਹਾ ਉੱਤੇ ਸੱਚ ਹੱਕ ਦੀ ਗੱਲ ਕਰ ਸਕਦਾ ਜਿਹੜਾ ਹੱਕ ਸੱਚ ਦੀ ਕਮਾਈ ਕਰਦਾ ਹੈ। ਤਾਂ ਅਸੀਂ ਅੱਜ ਇਹ ਕਹਿਣਾ ਚਾਹੁੰਦੇ ਹਾਂ ਵੀ ਸਾਹਿਬ ਸ੍ਰੀ ਗੁਰੂ ਨਾਨਕ ਸਾਹਿਬ ਨੇ ਜੋ ਜਗਤ ਦੇ ਲੋਕਾਂ ਨੂੰ ਸੁਨੇਹਾ ਦਿੱਤਾ ਸੀ, ਉਹ ਮੰਨਿਆ ਨਹੀਂ। ਜੇ ਜਗਤ ਦੇ ਲੋਕਾਂ ਨੇ ਉਹਦੇ ਸੁਨੇਹੇ ਨੂੰ ਮੰਨਿਆ ਹੁੰਦਾ ਤੇ ਅੱਜ ਫਿਰ ਪੰਜਾਬ ਦੀ ਧਰਤੀ ਦੀ ਜਾਂ ਹਿੰਦੁਸਤਾਨ ਦੀ ਧਰਤੀ ਤੇ ਆ ਕੁਰੀਤੀਆਂ ਥੋੜ੍ਹੋ ਹੋਣੀਆਂ ਸੀ। ਫਿਰ ਤਾਂ ਠੱਗੀ, ਬੇਈਮਾਨੀ, ਰਿਸ਼ਵਤਖੋਰੀ ਦਾ ਸਫਾਇਆ ਹੋਣਾ ਸੀ ਤੇ ਲੋਕਾਂ ਨੇ ਬੜੀ ਅਮਰ ਸ਼ਾਂਤੀ ਦੇ ਨਾਲ ਰਹਿਣਾ ਸੀ, ਜੇ ਉਹਦੇ ਹੋਕੇ ਨੂੰ ਸੁਣਿਆ ਹੁੰਦਾ, ਉਹਦੇ ਬਚਨਾਂ ਨੂੰ ਮੰਨਿਆ ਹੁੰਦਾ। ਤਾਂ ਇੰਨਾ ਕੁਝ ਕਹਿੰਦੇ, ਜੇ ਕੋਈ ਸ਼ਬਦ ਸਾਥੋਂ ਵੱਧ ਘੱਟ ਬੋਲਿਆ ਗਿਆ ਮੈਂ ਮਾਫੀ ਚਾਹੁੰਦੇ ਆ। ਅੱਜ ਲੋਕ ਵਿਖਾਵਾ ਕਰਦੇ ਆ, ਧਰਮਾਂ ਨੂੰ ਮੰਨਦੇ ਨਹੀਂ। ਧਰਮਾਂ ਨੇ ਸੱਚ ਹੱਕ ਤੇ ਰਹਿਣ ਦੀ ਸਿੱਖਿਆ ਦਿੱਤੀ ਹੈ, ਤਾਂ ਸਾਹਿਬ ਸ੍ਰੀ ਗੁਰੂ ਨਾਨਕ ਸਾਹਿਬ ਨੇ ਜੋ ਸਿੱਖਿਆ ਦਿੱਤੀ ਹੈ ਉਹਨੂੰ ਕੋਈ ਨਹੀਂ ਮੰਨਦਾ ਤੇ ਵਿਖਾਵਾ ਲੋਕ ਕਰਦੇ ਆ। ਤੇ ਉਹਦੇ ਹੋਕੇ ਨੂੰ ਅਸੀਂ ਮੰਨੀਏ, ਉਹਦੇ ਬਚਨਾਂ ਨੂੰ ਮੰਨੀਏ ਤੇ ਜਿਹੜੀਆਂ ਕੁਰੀਤੀਆਂ ਖਤਮ ਹੋ ਸਕਣ ਤੇ ਬੰਦਾ ਆਰਾਮਦਾਰੀ ਦੇ ਨਾਲ ਹਰ ਕੋਈ ਜਿਉਵੇ। ਇੰਨਾ ਕੁਝ ਕਹਿੰਦੇ, ਜੇ ਕੋਈ ਸ਼ਬਦ ਵੱਧ ਘੱਟ ਬੋਲੇ ਮਾਫੀ ਚਾਹੁੰਦੇ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਜੀ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ ਜੀ।